ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RED JHAAZ PATIALA ਤੇ। NAS number ਦਾ ਐਗਰੀ ਵਰਕ ਸਮਾਨ 18/7 ਦੀ ਵੀਡੀਓ ਪਾ ਰਹੇ ਹਾਂ ਬਾਈ ਜੀ ਬਹੁਤ ਟਾਈਮ ਬਾਅਦ। 18/7 ਜ਼ਿਲ੍ਹੇ ਲੁਧਿਆਣੇ 'ਚ ਜਾਣਾ, ਪਿੰਡ ਘੁਮੈਤ। 18/7, 2.25 ਬਾਡੀ, 3 ਫੁੱਟ ਵਿੱਡ, ਰੇਲ ਦਾ ਹਿੱਸਾ ਅਸਲੀ ਰੇਲ ਦਾ। ਸਾਰਾ ਮਾਲ ਦੋ ਸੂਦਾ ਲੱਗਿਆ ਬਾਈ ਜੀ। ਪੇਂਟ ਦੀ ਫਿਨਿਸ਼ਿੰਗ ਚੈੱਕ ਕਰੋ ਤੁਹਾਨੂੰ ਅਸਲੀ ਰੇਲ ਦਾ। ਨਵੇਂ ਟਾਇਰ ਪਾਏ ਹੋਏ ਨੇ, ਅਸਲੀ ਰੇਲ ਦਾ ਹਿੱਸਾ ਪਿਆ ਹੋਇਆ। ਡਬਲ ਜੈਕ 50 ਟਨ ਦੇ ਜੈਕ ਨੇ ਕਿ। 18/7, 2.25 ਬਾਡੀ, 3 ਫੁੱਟ ਵਿੱਡ ਚੈੱਕ ਕਰ ਸਕਦੇ ਹੋ। ਸਾਈਡ ਚਾਦਰ 10 ਗੇਜ, 10 ਇੰਚੀ ਚਾਸੀ, 4 ਇੰਚੀ ਹੁੱਕ, ਲਾਈਟਿੰਗ ਦਾ ਕੰਮ ਹੋਇਆ ਹੋਇਆ। ਅੱਗੇ ਦੋ ਲੌਕ ਲੱਗੇ ਹੋਏ ਨੇਗੇ। ਏਸੀ ਦੀ ਓਰੀਜਨਲ ਲਾਈਟਾਂ ਲੱਗੀਆਂ ਹੋਈਆਂ ਨੇ ਬਾਈ ਜੀ। ਜਿਹੜੀ ਵਾਇਰਿੰਗ ਹੋਊਗੀ ਸਾਰੀ ਪਾਈਪਾਂ ਨਾਲ ਹੋਊਗੀ। 4 ਕਿਲੋ ਵਾਲਾ MC ਦਾ ਬੱਤਾ, 4 ਕਿਲੋ ਵਾਲਾ। 2.25 ਬਾਡੀ, 2.5 ਫੁੱਟ ਵਿੱਡ, ਵੀਲ ਕੱਪ ਪਏ ਹੋਏ ਨੇ, ਨਵੇਂ ਟਾਇਰ ਨੇ MRF ਦੇ 50 ਪਲੱਸ। ਡਾਲਾ ਚੈੱਕ ਕਰ ਸਕਦੇ ਹੋ, ਉੱਪਰ ਥੱਲੇ ਤੇ ਸਾਈਡ ਨੂੰ ਖੁੱਲਦਾ, ਤਿੰਨ ਸਾਈਡ। ਨੰਬਰਦਾਰ ਐਗਰੀ ਵਰਕ ਸਮਾਣਾ, 62394 05240। ਹੁੱਕ ਪਿੱਛੇ ਬਹੁਤ ਹੈਵੀ ਲੱਗੀ ਹੋਈ ਆ। 18/7 ਜਿਹੜੇ ਵੀਰ ਨੇ ਤਿਆਰ ਕਰਵਾਉਣਾ, 88 ਰੁਪਏ ਕਿਲੋ ਤੋਲ ਕੇ ਦੇ ਦਾਂਗੇ ਬਾਈ ਜੀ ਆਪਾਂ। ਪੂਰਾ ਸਫਾਈ 'ਚ ਕੰਮ ਮਿਲੂਗਾ, ਪੂਰੀ ਕੁਆਲਿਟੀ ਦਵਾਂਗੇ ਤੁਹਾਨੂੰ ਆਪਾਂ ਵੈਲਡਿੰਗ ਦੀ। ਚੈੱਕ ਕਰ ਸਕਦੇ ਹੋ ਸਫਾਈ ਤੁਸੀਂ, ਸਿਰੇ ਤੋਂ ਸਿਰੇ ਤੱਕ ਲੇਡਾਂ ਮਿਲਣਗੀਆਂ ਤੁਹਾਨੂੰ। ਜਿਹੜੇ ਵੀਰ ਨੇ ਕਰਵਾਉਣਾ ਤਿਆਰ ਕਰ ਲਓ ਸੰਪਰਕ। ਇਹ 13.5 6.5 ਯੂਪੀ 'ਚ ਜਾਣਾ ਜੀ। ਇਹ 11 6.5 ਵੀ ਆਪਣੇ ਕੋਲ ਤਿਆਰ ਖੜਾ। ਨੰਬਰਦਾਰ ਐਗਰੀ ਵਰਕ ਸਮਾਣਾ। ਜੀ ਬਾਈ ਜੀ, 18/7 Trala ਤਿਆਰ ਖੜਾ ਜੀ। 18/7 ਪਿੰਡ ਘੁਮੈਤ, ਜ਼ਿਲ੍ਹਾ ਲੁਧਿਆਣਾ ਭੇਜਣਾ, ਸੁਲੱਖਣ ਚੀਮਾ ਬਾਈ ਦੇ ਘਰੇ। 18/7, ਚਾਰ ਟਰਾਲੀਆਂ ਪਹਿਲਾਂ 12 ਫੁੱਟੀਆਂ ਭੇਜਤੀਆਂ, 18/7 ਭੇਜਣਾ ਆ। 39.5 ਕੁਇੰਟਲ ਵਜਨ ਕੰਡੇ ਤੇ ਲਾ ਕੇ, 3 ਫੁੱਟਾ ਬੈੱਡ, ਮੋਟੇ ਪਾਈਪਾਂ ਨਾਲ, ਰੇਲ ਦਾ ਅਸਲੀ ਹਿੱਸਾ, ਨਵੇਂ ਟਾਇਰ। ਆਪਾਂ 370 ਦਾ ਦਿੱਤਾ, ਬਾਈ ਨੇ 80,000 ਦੇ ਟਾਇਰ ਪਾਏ ਨੇਗੇ। 18/7 ਜਿਹੜੇ ਵੀਰ ਨੇ ਤਿਆਰ ਕਰਵਾਉਣਾ ਕਰ ਲਿਓ ਸੰਪਰਕ ਆਪਣੇ ਨਾਲ। 88 ਰੁਪਏ ਕਿਲੋ ਤੋਲ ਕੇ ਦੇ ਦਿੰਦੇ ਆਪਾਂ।
ਡਾਲੇ ਦਾ ਡਾਲਾ।